Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਪਿੰਡ ਸਭਰਾਂ ਵਿਖੇ ਚੋਰਾਂ ਦੇ ਹੌਸਲੇ ਬੁਲੰਦ। ਚੋਰਾਂ ਵੱਲੋਂ ਆਏ ਦਿਨ ਹੀ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਅਤੇ ਪਿੰਡ ਸਭਰਾਂ ਵਿਖੇ ਚੋਰਾਂ ਵੱਲੋਂ ਕਿਸਾਨਾਂ ਦੀ ਮੋਟਰ ਤੇ ਜਦ ਚੋਰ ਚੋਰੀ ਦੀ ਨੀਅਤ ਨਾਲ ਚੋਰੀ ਕਰਨ ਆਏ ਤਾਂ ਕਿਸਾਨਾਂ ਨੂੰ ਪਤਾ ਲੱਗਣ ਤੇ ਜਦੋਂ ਚੋਰਾਂ ਦੇ ਪਿੱਛੇ ਭੱਜੇ ਤਾਂ ਚੋਰ ਆਪਣਾ ਮੋਟਰਸਾਈਕਲ ਛੱਡ ਕੇ ਫਰਾਰ ਹੋਣ ਵਿੱਚ ਕਾਮਯਾਬ ਹੋ ਗਏ ਅਤੇ ਇਸ ਸੰਬੰਧੀ ਜਦ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਕੀ ਕਹਿੰਦੇ ਨਜ਼ਰ ਆਏ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪ੍ਰਧਾਨ ਜੀ ਆਪਣਾ?
ਮੇਰਾ ਨਾਮ ਜੀ ਸੋਹਣ ਸਿੰਘ ਸਭਰਾ, ਏਕਤਾ ਉਗਰਾਹਾਂ ਜਥੇਬੰਦੀ ਦਾ ਮੈਂ ਬਲਾਕ ਪ੍ਰਧਾਨ ਹਾਂ ਜੀ।
ਕੀ ਗੱਲ ਹੋਈ ਜਾਂਦੇ ਟਰਾਂਸਫਾਰਮਰ ਜਿਹੜਾ ਚੋਰੀ ਹੋ ਗਿਆ ਤੇ?
ਟਰਾਂਸਫਾਰਮ ਇੱਕ ਨਹੀਂ ਜੀ ਚੋਰੀ ਹੋਇਆ, ਟਰਾਂਸਫਾਰਮ ਤੇ ਬਹੁਤ ਜ਼ਿਆਦਾ ਚੋਰੀ ਹੋਈ ਹੈ ਜੀ। ਅੱਜ ਆ ਨੂਪੇ ਸ਼ਾਹ ਦੀ ਬੈਗ ਦੇ ਲਾਗੇ ਰਾਤ ਟਰਾਂਸਫਾਰਮ ਲਾਹਿਆ ਚੋਰਾਂ ਨੇ ਤੇ ਇਹਨਾਂ ਨੂੰ ਪਤਾ ਲੱਗ ਗਿਆ, ਰੌਲਾ ਪਾਇਆ ਵਾ ਤੇ ਛੱਡ ਕੇ ਵਿੱਚੇ ਮੋਟਰਸਾਈਕਲ ਸਾਰਾ ਭੱਜ ਗਏ ਆ। ਕੁਛ ਇਹਨਾਂ ਨੂੰ ਹੁਣ ਸ਼ੱਕ ਜਿਹੜੇ ਬੰਦਿਆਂ ਤੇ ਹੁਣ ਅਸੀਂ ਜਾਂਦੇ, ਪੁਲਿਸ ਵਾਲੇ ਅੱਗੇ ਦਰਖਾਸਤ ਵੀ ਇਹਨਾਂ ਦਿੱਤੀ। ਇੱਕ ਸਾਡਾ ਟਰਾਂਸਫਾਰਮ ਲੱਥਾ ਜੀ, ਲਗਭਗ 20 ਦਿਨ ਹੋ ਗਏ, ਉਹਦਾ ਸਾਰਾ ਤੇਲ ਸਾਰਾ ਕੁਛ ਕੱਢ ਕੇ ਲੈ ਗਏ ਜੀ ਘਰ ਦੇ ਲਾਗੇ ਸਾਡੇ ਜੋ, ਉਹਦੇ ਅਸੀਂ FIR ਦਰਜ ਵੀ ਕਰਾਈ ਆ। ਤੇ ਹੋਰ ਬੜੇ ਟਰਾਂਸਫਾਰਮ ਲੱਥੇ ਆ ਜੀ, ਕਿਸੇ ਦਾ ਸਮਾਨ ਕੱਢਿਆ ਜਾਂਦਾ, ਕਿਸੇ ਦੀਆਂ ਕੇਬਲਾਂ ਵੱਢੀਆਂ ਜਾਂਦੀਆਂ, ਦਿਨੇ ਇਲਾਕੇ ਲੋਕਾਂ ਨੂੰ ਪਿਸਤੌਲ ਦੀ ਨੋਕ ਤੇ ਜਿਹੜੇ ਦਾਤਰ ਵਿਖਾ ਕੇ ਤੇ ਲੋਕ ਲੁੱਟੇ ਜਾ ਰਹੇ ਆ। ਬੇਹੱਦ ਅੰਨ ਪਿਆ ਜੀ ਅੰਨ ਇਹ ਸਰਕਾਰ ਦੇ ਵਿੱਚ, ਤੇ ਮੈਂ ਤੇ ਇੰਨਾ ਕਦੀ ਉਹ ਸਾਰੀ ਜ਼ਿੰਦਗੀ 'ਚ ਅੰਨ ਪਿਆ ਨਹੀਂ ਵੇਖਿਆ। ਜਿੱਥੇ ਕੋਈ ਕੋਈ ਜਾਂਦਾ ਕੋਈ ਸੇਫਟੀ ਨਹੀਂ ਗੀ, ਜਿੱਥੇ ਕਿਸੇ ਨੂੰ ਮਰਜ਼ੀ ਕੋਈ ਲੁੱਟ ਲੈਂਦਾ। ਦਿਨੇ ਸਿਗਰਟਾਂ ਪੀਂਦੇ ਰਹਿੰਦੇ ਆ ਜੀ, ਸਮੈਕਾਂ ਪੀਂਦੇ ਰਹਿੰਦੇ ਆ, ਨਾ ਕੋਈ ਪੁਲਿਸ ਦਾ ਮੁਲਾਜ਼ਮ ਹੈਗਾ। ਤਿੰਨ ਚਾਰ ਪੁਲਿਸ ਦੇ ਮੁਲਾਜ਼ਮ ਆ ਵੀ ਜਿਹੜੇ ਚੌਂਕੀ ਦੇ ਵਿੱਚ ਹੀ ਮਸਾਂ ਸੂਤਰ ਆਉਂਦਾ ਉਹਨਾਂ ਤੋਂ ਕੰਮ। ਤੇ ਬਹੁਤ ਜ਼ਿਆਦਾ ਲੋਕਾਂ ਨੂੰ ਆ ਪਰੇਸ਼ਾਨੀ ਹੈ ਜੀ। ਜਿਹਦਾ ਹੁਣ ਟਰਾਂਸਫਾਰਮ ਲਹਿ ਗਿਆ ਸੀਜ਼ਨ ਦੇ ਵਿੱਚ, ਜੇ 4 ਦਿਨ ਮੀਂਹ ਨਾ ਪੈਂਦਾ ਤੇ ਆ ਹੁਣ ਪੈ ਗਿਆ ਕਰਕੇ ਬਚਾਅ ਹੋਣਾ, ਹੁਣ ਟਰਾਂਸਫਾਰਮ ਮਿਲਣਾ ਨਹੀਂ ਗਾ, ਇਹਨਾਂ ਦਾ ਫਸਲ ਵੀ ਬਰਬਾਦ ਹੋ ਜਾਣਾ ਤੇ ਗਾਂਹ ਜੀ ਜਿਹੜੀ ਉਹ ਖੁਦਕੁਸ਼ੀਆਂ ਨੂੰ ਜਿਹੜੇ ਉਹ ਤੁਰਨੇ ਪੈਣੇ ਜੀ।
ਕਿੰਨੇ ਕੁ ਦਾ ਟਾਈਮ ਸੀ ਰਾਤ ਜਿਹੜੇ ਚੋਰ?
ਇਹਨਾਂ ਦੇ ਦੱਸਣ ਮੁਤਾਬਕ 10 ਦਾ ਟਾਈਮ ਸੀ ਜੀ, ਤੇ 10 ਦੇ ਟਾਈਮ ਤੇ ਜਦੋਂ ਇਹਨਾਂ ਨੂੰ ਰੌਲਾ ਰੱਪਾ ਇੱਥੇ ਪਿਆ ਤੇ ਉੱਤੋਂ ਛੱਡ ਕੇ ਮੋਟਰਸਾਈਕਲ ਹੀ ਵਿੱਚ ਭੱਜ ਗਏ ਆ ਤੇ ਆ ਟਰਾਂਸਫਾਰਮ ਦੇ ਵਿੱਚੋਂ ਸਮਾਨ ਜਿਹੜਾ ਇੱਕ ਦਿਨ ਪਹਿਲਾਂ ਕੱਢ ਕੇ ਲੈ ਗਏ, ਜਾਂ ਬਾਕੀ ਦਾ ਉਹ ਕੱਢਣ ਆਏ ਆ, ਉਹਨਾਂ ਚੋਰ ਥੋੜ੍ਹੇ ਉਹ ਤੇ ਡਾਕੇ ਮਾਰਦੇ ਆ। ਚੋਰ ਤਾਂ ਚੋਰੀ ਕਰਦਾ, ਉਹ ਤੇ ਡਾਕੇ ਮਾਰਦੇ ਉਹਨਾਂ ਦੇ ਦਿਨੇ ਲਾਪਣਾ ਜੇ ਇਸ ਤਰ੍ਹਾਂ ਰਿਹਾ ਦੀ। ਇਹ ਹੁਣ ਸਾਰੇ ਜਥੇਬੰਦੀ ਨਾਲ ਅਸੀਂ ਸਲਾਹ ਕੀਤੀ ਹੈ, ਅਸੀਂ ਸਾਰਾ ਕਢਾਵਾਂਗੇ ਜਿੱਥੋਂ ਤੱਕ ਇਹਨਾਂ ਦਾ ਪਿੱਛੇ ਸਮਾਨ, ਜਿੱਥੋਂ ਤੱਕ ਜਾਂ ਇਹਨਾਂ ਨੇ ਕਿਹਦੇ ਕੋਲ ਵੇਚਿਆ, ਕੀ ਹੋਇਆ, ਕਦੋਂ ਦਾ ਇਹ ਗਏਗਾ, ਕਿੰਨਿਆਂ ਕੁ ਦਿਨਾਂ ਲੁੱਟ ਖੋਹ ਕੀਤੀ ਹੈ, ਸਾਰਾ ਅਸੀਂ ਪੁਲਿਸ ਤੋਂ ਦਬਾ ਦੇ ਕੇ ਤੇ ਕਢਾ ਕੇ ਛੱਡਾਂਗੇ ਜੀ। ਇੱਕ ਥੋੜਾ ਪੱਤਰਕਾਰ ਜੇ ਤੁਸੀਂ ਤਾਂ ਹੁੰਦੇ ਬਹੁਤ ਖਬਰਾਂ ਲੈਂਦੇ ਜੇ, ਆ ਪੱਟੀ ਕੀ ਹੋਇਆ ਵਾ, ਕੀ ਕੁਛ ਨਹੀਂ ਹੋਇਆ, ਇਹ ਤੇ ਬਹੁਤ ਜ਼ਿਆਦਾ ਅੰਨ ਪੈ ਗਿਆ। ਮੈਂ ਤੁਹਾਨੂੰ ਅੱਗੇ ਦੱਸਿਆ ਵੀ ਇਹ ਤਾਂ ਕਾਨੂੰਨ ਦੇ ਨਾਂ ਦੀ ਕੋਈ ਚੀਜ਼ ਦਾ ਨਾਂ ਹੀ ਨਹੀਂ ਰਹਿ ਗਿਆ ਵੀ ਕਾਨੂੰਨ ਹੁੰਦਾ ਕੀ ਆ, ਨਾ ਕੋਈ ਕਾਨੂੰਨ ਦਾ ਖੌਫ। ਮੈਂ ਨਾ ਵੀ ਇਸ ਤਰ੍ਹਾਂ ਦੇ ਯੂਪੀ ਦੇ ਵਿੱਚ ਤੇ ਬਿਹਾਰ 'ਚ ਵੀ ਨਹੀਂ ਹੋਈ ਜਿੱਥੋਂ ਤੱਕ ਪੰਜਾਬ ਦਾ ਚਲ ਗਿਆ ਵਾ। ਮੈਂ ਤੇ ਹੈਰਾਨਗੀ ਆ ਵੀ ਕਿਸ ਤਰ੍ਹਾਂ ਲੋਕਾਂ ਨੇ ਫਿਰਨਾ ਵਾ ਸੜਕਾਂ ਦੇ ਉੱਤੇ, ਕਿਸ ਤਰ੍ਹਾਂ ਹਨੇਰੇ ਸਵੇਰੇ ਜਾਣਗੇ ਜੇ ਦਿਨੇ ਹੀ ਇਹ ਕੁਛ ਹੋਣ ਲੱਗ ਪਿਆ ਤੇ ਕੀ ਕੀ ਬਣੂਗਾ।
ਕੀ ਮੰਗ ਕਰੋਗੇ ਹੁਣ?
ਮੈਂ ਮੰਗ ਐਸਐਸਪੀ ਸਾਹਿਬ ਤੋਂ ਇਹ ਕਰਦਾ ਵੀ ਇਹਨਾਂ ਨੂੰ ਬਿਨਾਂ ਝਿਜਕ, ਬਿਨਾਂ ਕਿਸੇ ਦੀ ਫੋਨ ਸੁਣੇ ਤੋਂ ਇਹਨਾਂ ਬੰਦਿਆਂ ਦਾ ਸਾਰਿਆਂ ਟਰੇਸ ਕੀਤੇ ਜਾਣ, ਜਿੱਥੇ ਜਿੱਥੇ ਇਹਨਾਂ ਵੇਚੇ, ਜਿੱਥੇ ਜਿੱਥੇ ਪਿੱਛੋਂ ਇਹਨਾਂ ਦਾ ਗੈਂਗ ਆ ਸਾਰਾ ਹੀ, ਤੇ ਪਿਛਲੇ ਜਿਹੜੇ ਟਰਾਂਸਫਾਰਮ ਲਾਹੇ ਜਾਂਦੇ ਆ ਉਹ ਲਾਹੇ ਗਏ, ਉਹਨਾਂ ਤੋਂ ਵੀ ਮਨਾਏ ਜਾਣ। ਇਹਨਾਂ ਕਰੋੜਾਂ ਰੁਪਈਆਂ ਦਾ ਨੁਕਸਾਨ ਕਰਤਾ ਜੀ ਆਪਦੇ ਢਿੱਡ ਬਦਲੇ, ਤੇ ਇਹਨਾਂ ਦਾ ਕੋਈ ਵੀ ਨਿਕਲਦਾ ਮੈਨੂੰ ਨਹੀਂ ਪਤਾ ਕੌਣ ਆ, ਪਰ ਜਿਹੜਾ ਵੀ ਕੋਈ ਨਿਕਲਦਾ ਵਾ ਉਹਨੂੰ ਸਖਤੀ ਦੇ ਨਾਲ ਪਹਿਲਾਂ ਪਰਚਾ ਦੇਣ ਤੋਂ ਸਾਰਾ ਸਮਾਨ ਇਕੱਠਾ ਕੀਤਾ ਜਾਵੇ, ਕਿੱਥੋਂ ਕਿੱਥੋਂ ਦੇ ਤੱਕ ਦੀਆਂ ਜੜ੍ਹਾਂ ਤੇ ਫੇਰ ਪਰਚਾ ਦੇਣਾ ਵਾ।
ਅੱਜ ਸਾਰ ਪਰਚਾ ਦੇ ਕੇ ਨਾ ਉਹ ਜੇਲ੍ਹ 'ਚ ਘੱਲ ਦਿਓ ਤੇ 2 ਮਹੀਨਿਆਂ ਨੂੰ ਫੇਰ ਜ਼ਮਾਨਤ ਕਰਾ ਕੇ ਆਏ, ਉਹਨੇ ਇਹ ਕੰਮ ਨਹੀਂ ਕਰਨਾ। ਕੁੱਲ ਕਰਾ ਕੇ ਛੱਡਾਂਗੇ ਜੀ। ਜਿੱਥੇ ਵੇਚਦੇ ਆ ਆੜ੍ਹਤੀ, ਅੱਜ ਕਬਾੜੀਆ ਉਹ ਅੰਨ੍ਹਾ ਨਹੀਂਗਾ ਜਿਹਨੂੰ ਇਹ ਸਮਾਨ ਮਿਲਦਾ ਤਾਂਬੇ ਦਾ, ਉਹ ਕੋਈ ਅੰਨ੍ਹਾ ਨਹੀਂਗਾ ਜਿਹਨੇ 10,000 ਦਾ ਜਾਂ 15 20, ਇਹ ਸਹੀ ਪੁੱਛੋ ਜੇ ਜਾਂ 10 ਦਾ ਟਰਾਂਸਫਾਰਮਰ ਉਹਦਾ 63,000 ਰੇਟ ਆ। ਅਸੀਂ ਚਲੋ ਮਹਿਕਮਾ ਨਾਲੇ ਸਰਕਾਰ ਨੂੰ ਚੂਨਾ ਲੱਗਦਾ, ਨਾਲੇ ਸਾਡੀਆਂ ਫਸਲਾਂ ਸੜ ਜਾਂਦੀਆਂ, ਤੇ ਜੇ ਇਹਨੂੰ ਮੁੱਲ ਲੈਣਾ ਪਵੇ ਤਾਂ 63,000 ਦਾ ਆਉਂਦਾ ਏ, ਤੇ 63,000 ਦਾ 50-50 ਹਜ਼ਾਰ ਦਾ ਇਕੱਠਾ ਚੂਨਾ, ਇਹਨਾਂ ਨੂੰ ਕੀ ਲੋੜ ਆ ਯਾਰ ਕੰਮ ਕਰਨ ਦੀ, ਜਿਨ੍ਹਾਂ ਨੇ ਇਸ ਤਰ੍ਹਾਂ ਡਾਕੇ ਮਾਰ ਲੈਣੇ ਆ।
ਜੀ ਆਪਣਾ?
ਮੇਰਾ ਨਾਂ ਕੁਲਵਿੰਦਰ ਸਿੰਘ।
ਕਿਹੜਾ ਪਿੰਡ ਆ?
ਪਿੰਡ ਸਭਰਾ।
ਕੀ ਗੱਲ ਹੋਈ ਰਾਤ ਆਂਦੇ ਜਿਹੜੇ ਟਰਾਂਸਫਾਰਮਰ?
ਰਾਤ 10 ਵਜੇ ਸਾਡਾ ਟਰਾਂਸਫਾਰਮ ਚੋਰੀ ਕਰਨ ਆਏ ਆ। 10 ਵਜੇ ਅਸੀਂ ਕੋਠੇ ਦੇ ਉੱਤੋਂ ਵੇਖਿਆ ਵਾ।
ਹਾਂਜੀ।
ਤੇ ਇਹ ਸਾਡੇ ਟਰਾਂਸਫਾਰਮ ਦੇ ਉੱਤੇ ਚੜ੍ਹੇ ਆ, ਮੋਟਰਸਾਈਕਲ ਥੱਲੇ ਖੜ੍ਹਾ ਹੈਗਾ ਇਹਨਾਂ ਦਾ।
ਕਿੰਨੇ ਕੁ ਜਣੇ ਸੀ?
ਇਹ ਤਕਰੀਬਨ ਤਿੰਨ ਕੁ ਜਣੇ ਹੈਗੇ ਸੀਗੇ ਜਿਹੜੇ ਵੇਖੇ ਭੱਜਦੇ। ਹੋ ਸਕਦਾ ਜ਼ਿਆਦਾ ਵੀ ਗੈਕ ਵੱਡਾ ਵੀ ਹੋਵੇ, ਕੋਈ ਇਹ ਨਹੀਂ ਪਤਾ।
ਮੋਟਰਸਾਈਕਲ ਇੱਥੇ ਛੱਡ ਗਏ ਆ?
ਮੋਟਰਸਾਈਕਲ ਇੱਥੇ ਹੀ ਛੱਡ ਕੇ ਟਰਾਂਸਫਾਰਮ ਥੱਲੇ ਹੀ।
ਤੇ ਉਹ ਟਰਾਂਸਫਾਰਮਰ ਲਾਹ ਲਿਆ ਫਿਰ ਥੱਲੇ ਕਿ?
ਟਰਾਂਸਫਾਰਮ ਲਾਹ ਕੇ ਸੁੱਟ ਗਏ ਆ।
ਤੁਸੀਂ ਮਗਰ ਫਿਰ ਭੱਜੇ ਉਹਨਾਂ ਦੇ?
ਅਸੀਂ ਮਗਰ ਭੱਜੇ ਆ, ਮੋਟਰਸਾਈਕਲ ਛੱਡ ਕੇ ਦੂਜੇ ਭੱਜ ਗਏ ਬੰਦੇ।
ਪਤਾ ਲੱਗਾ ਕੌਣ ਆ?
ਨਹੀਂ, ਕੋਈ ਪਤਾ ਨਹੀਂ ਲੱਗਾ ਇਹ।
ਕੀ ਮੰਗ ਕਰੋਗੇ ਹੁਣ?
ਮੰਗ ਸਰਕਾਰ ਤੋਂ ਇਹ ਕਰਦੇ ਹਾਂ ਕਿ ਬੰਦੇ ਦਾ ਪਤਾ ਲੱਗ ਕੇ ਤੇ ਪਰਚਾ ਠੋਕ ਕੇ ਹੋਣਾ ਚਾਹੀਦਾ।
ਮੇਰਾ ਨਾਂ ਜੀ ਅਵਤਾਰ ਸਿੰਘ ਆ, ਮੈਂ ਕਿਸਾਨ ਯੂਨੀਅਨ ਦੇ ਵਿੱਚ ਵੀ ਨਾਲ ਜਾਂਦਾ, ਧਰਨਿਆਂ ਤੇ ਵੀ ਜਾਂਦਾ, ਨਾਲ ਮੈਂ ਮੈਂਬਰ ਵੀ ਹਾਂ ਜੀ।
ਕੀ ਮੰਗ, ਕੀ ਹੋਇਆ ਮਸਲਾ?
ਮਸਲਾ ਇਹ ਜੀ, ਰਾਤ 10, 10:15 ਦਾ ਟਾਈਮ ਆ। ਇਹ ਅਨੂਪ ਸਿੰਘ ਦੀ ਬਹਿ ਲੱਗਾ ਇੱਥੇ ਟਰਾਂਸਫਾਰਮਰ ਰਾਤ ਚੋਰ ਲਾਹੁਣ ਪੈ ਗਏ ਆ। ਤੇ ਇਹਨਾਂ ਨੇ ਮੁੜ ਕੇ ਸਾਨੂੰ ਵੀ ਫੋਨ ਕੀਤੇ ਆ ਵੀ ਦੋ ਬੰਦੇ ਤੁਹਾਡੀ ਬੰਬੀ ਵਾਲੇ ਤੇ ਵੀ ਉੱਥੇ ਖਲੋਤੇ ਆ ਤੇ ਦੋ ਟਰਾਂਸਫਾਰਮ ਸਾਡੇ ਵਾਲੇ ਦੇ ਵੀ ਬੰਦੇ ਚੜ੍ਹੇ ਫਿਰਦੇ ਆ। ਉੱਧਰੋਂ ਅਸੀਂ ਭੱਜੇ ਆਏ ਆ ਤੇ ਉੱਧਰ ਇਹਨਾਂ ਲਲਕਾਰੇ ਮਾਰਤੇ ਇੱਥੋਂ ਦੇ, ਉਹ ਮੋਟਰਸਾਈਕਲ ਇੱਥੇ ਛੱਡ ਕੇ ਤੇ ਆਪ ਐ ਨੂੰ ਭੱਜ ਗਏ ਆ।
ਕਿੰਨੇ ਕੁ ਜਣੇ ਸੀ?
ਇਹ ਤਕਰੀਬਨ ਇਹਨਾਂ ਦੇ ਦੱਸਣ ਦੇ ਮੂਜਬ ਆ ਵੀ ਮਤਲਬ ਤਿੰਨ ਕੁ ਜਣੇ ਹੈਗੇ ਬੰਦੇ, ਤੇ ਤਿੰਨ ਜਣੇ ਨਹੀਂ, ਬੰਦੇ ਤੇ ਜ਼ਿਆਦਾ ਹੀ ਹੋਣਗੇ ਜੀ ਇਹਨਾਂ ਦੇ ਨਾਲ। ਬੰਦੇ ਦਾ ਬਹੁਤ ਜ਼ਿਆਦਾ ਵੱਡਾ ਗੈਂਗ ਹੋਊਗਾ, ਤਾਂ ਕਰਕੇ ਇੱਕ ਦਿਨ ਸਾਡੇ ਆਪ ਸੋਹਣ ਸੋਹਣਾ ਦਾ ਟਰਾਂਸਫਾਰਮਰ ਲੱਥਾ, ਉਦੋਂ ਰਾਤ ਇੱਕੇ ਰਾਤ ਤਿੰਨ ਟਰਾਂਸਫਾਰਮਰ ਸਾਡੇ ਉਦੋਂ ਚੋਰੀ ਹੋਏ। ਬੰਦਾ ਇੱਕੋ ਤਿੰਨ ਹੋਣ ਤੇ ਇਹਨੇ ਟਰਾਂਸਫਾਰਮਰ ਲਾਹ ਨਹੀਂ ਸਕਦੇ ਉਹ। ਇਹ ਬੰਦੇ ਬਹੁਤ ਜ਼ਿਆਦਾ ਨਾਲ ਗੈਂਗ ਇਹਨਾਂ ਨੇ ਇਕੱਠਾ ਬਣਾਇਆ।
ਕੀ ਮੰਗ ਕਰੋਗੇ ਹੁਣ?
ਮੰਗ ਸਾਡੀ ਇਹੋ ਹੀ ਆ ਵੀ ਪੁਲਿਸ ਦਾ ਅਸੀਂ ਦਰਖਾਸਤ ਦਿੱਤੀ ਹੋਈ ਆ ਅੱਗੇ। ਇਹ ਪਹਿਲਾਂ ਵੀ ਇੱਕ ਸੋਹਣ ਸੋਹਣਾ ਵੀ FIR ਦਰਜ ਕਰਾਈ ਆ, ਤੇ ਇਹ ਵੀ ਜਿਹੜਾ ਚੋਰਾਂ ਨੂੰ ਇਹਨਾਂ ਨੂੰ ਛੇਤੀ ਛੇਤੀ ਫੜਿਆ ਜਾਵੇ ਤੇ ਇਹ ਪਤਾ ਲੱਗੇ, ਪਛਾਣ ਤੱਕ ਇਹਨਾਂ ਦੀ ਪੂਰੀ ਕਾਰਵਾਈ ਹੋਣੀ ਚਾਹੀਦੀ ਆ ਵੀ ਇਹ ਜਿਹੜਾ ਸਮਾਨ ਟਰਾਂਸਫਾਰਮਰ ਵਿੱਚੋਂ ਕੱਢ ਕੇ ਕਿੱਥੇ ਵੇਚਦੇ ਆ ਤੇ ਕਿਹਨੂੰ ਦਿੰਦੇ ਆ ਤੇ ਲੈਂਦਾ ਕੌਣ ਆ। ਇਹ ਸਾਰਾ ਜਿਹੜਾ ਸਿਲਸਿਲਾ ਦਾ ਸਾਰਾ ਕੁਝ ਇਹ ਹੁਣ ਅਸੀਂ ਜਥੇਬੰਦੀ ਨਾਲ ਵੀ ਸਲਾਹ ਕਰਨੀ ਹੈ। ਜਥੇਬੰਦੀ ਜੋ ਵੀ ਸਾਨੂੰ ਕਹੂਗੀ, ਜਥੇਬੰਦੀ ਦੇ ਮੁਤਾਬਕ ਅਸੀਂ ਚੱਲਾਂਗੇ। ਓਨਾ ਚਿਰ ਅਸੀਂ ਬਹਿਣਾ ਨਹੀਂ ਗਾ, ਜਿੰਨਾ ਚਿਰ ਜਥੇਬੰਦੀ ਸਾਨੂੰ ਕਹੂਗੀ, ਓਨਾ ਚਿਰ ਅਸੀਂ ਤਾਂ ਆਪਣੇ ਝੰਡੇ ਖੜ੍ਹੇ।